ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਫੇਰ ਤੁਹਾਡੇ ਨਾਲ ਬਹੁਤ ਹੀ ਪਿਆਰੇ ਜਿਹੇ ਸੂਟਸ ਆ ਜਿਹੜੇ ਸ਼ੇਅਰ ਕਰ ਰਹੇ ਹਾਂ। ਸੋ ਜਿਵੇਂ ਕਿ ਜਿਹੜਾ ਸੀਜ਼ਨ ਹੈਗਾ ਜੀ ਸਟਾਰਟ ਹੋ ਚੁੱਕਿਆ, ਸੋ ਆਪਾਂ ਅੱਜ ਤੁਹਾਨੂੰ ਥੋੜ੍ਹੇ ਡਾਰਕ ਸ਼ੇਡ ਦਿਖਾਵਾਂਗੇ, ਕਿਉਂਕਿ ਇਸ ਸੀਜ਼ਨ ਦੇ ਵਿੱਚ ਜੀ ਥੋੜ੍ਹਾ ਡਾਰਕ ਸੂਟਸ ਦਾ ਜ਼ਿਆਦਾ ਟ੍ਰੈਂਡ ਰਹੇਗਾ। ਸੋ ਜਿਵੇਂ ਪੇਸਟਲ ਸ਼ੇਡ ਤਾਂ ਚੱਲ ਹੀ ਰਹੇ ਆ ਕਈ, ਜਿਵੇਂ ਹੁਣ ਕਾਫੀ ਸੂਟਸ ਹੁੰਦੇ ਆ ਉਹਦੇ ਵਿੱਚ ਜਿਹੜੀ ਜ਼ਿਆਦਾਤਰ ਸੂਟਾਂ ਦਾ ਕਲਰ ਕੰਬੀਨੇਸ਼ਨ ਰਹੂਗਾ ਉਹ ਜ਼ਿਆਦਾ ਡਾਰਕ ਰਹੂਗਾ ਜੀ, ਕਿਉਂਕਿ ਕਾਫੀ ਟਾਈਮ ਤੋਂ ਜਿਵੇਂ ਆਪਣੇ ਪੇਸਟਲ ਸ਼ੇਡ ਚੱਲ ਰਹੇ ਸੀਗੇ। ਸੋ ਜਿਵੇਂ ਹੁਣ ਡਾਰਕ ਸ਼ੇਡ ਦਾ ਟ੍ਰੈਂਡ ਆ ਰਿਹਾ ਤਾਂ ਸੋ ਆਪਾਂ ਨੂੰ ਉਹ ਅੱਖਾਂ ਨੂੰ ਵੀ ਕਾਫੀ ਚੰਗੇ ਲੱਗਣ ਲੱਗ ਗਏ ਆ ਸੂਟਸ। ਸੋ ਟ੍ਰੈਂਡ ਇਹੀ ਹੈ ਕਿ ਜਿਹੜਾ ਵੀ ਤੁਹਾਨੂੰ ਅੱਖਾਂ ਨੂੰ ਚੰਗਾ ਲੱਗਦਾ ਸੋ ਉਹੀ ਟ੍ਰੈਂਡ ਹੁੰਦਾ। ਜਦੋਂ ਤੁਸੀਂ ਡਾਰਕ ਪਾ ਪਾ ਕੇ ਬੋਰ ਹੋ ਜਾਂਦੇ ਹੋ, ਜਦੋਂ ਤੁਸੀਂ ਲਾਈਟ ਸੂਟ ਦੇਖਦੇ ਹੋ, ਫਿਰ ਲਾਈਟ ਕਲਰ ਦੇਖਦੇ ਹੋ, ਸੋ ਤੁਹਾਨੂੰ ਲਾਈਟ ਅੱਛੇ ਲੱਗਣ ਲੱਗ ਜਾਂਦੇ ਆ। ਸੋ ਉਹ ਇੱਕ ਟ੍ਰੈਂਡ ਬਣ ਜਾਂਦਾ। ਸੋ ਤੁਹਾਡੇ ਦਿਲ ਨੂੰ ਜੋ ਚੰਗਾ ਲੱਗਦਾ ਹਮੇਸ਼ਾ ਟ੍ਰੈਂਡ ਉਹੀ ਹੁੰਦਾ। ਸੋ ਜਿਵੇਂ ਆਪਾਂ ਕਾਫੀ ਟਾਈਮ ਤੋਂ ਲਾਈਟ ਸੂਟ ਦੇਖ ਰਹੇ ਸੀਗੇ, ਬਿਲਕੁਲ ਪੇਸਟਲ ਸ਼ੇਡ ਦੇਖ ਰਹੇ ਸੀ, ਸੋ ਹੁਣ ਆਪਾਂ ਨੂੰ ਜਿਹੜੇ ਡਾਰਕ ਸੂਟਸ ਹੈਗੇ ਆ ਉਹ ਚੰਗੇ ਲੱਗਣ ਲੱਗ ਗਏ ਆ। ਸੋ ਤੁਸੀਂ ਦੇਖੋ ਕਿ ਰੈੱਡ ਕਲਰ ਦਾ ਕਾਫੀ ਟਾਈਮ ਬਾਅਦ ਜਿਹੜਾ ਰੈੱਡ ਕਲਰ ਦਾ ਟ੍ਰੈਂਡ ਆਇਆ ਹੈਗਾ, ਕਿਉਂਕਿ ਅਗਰ ਡਾਰਕ ਸੂਟ ਵੀ ਸੀ ਤਾਂ ਉਹਨਾਂ ਦੇ ਵਿੱਚ ਡਲ ਡਾਰਕ ਹੀ ਚੱਲਦੇ ਸੀ ਜ਼ਿਆਦਾਤਰ, ਥੋੜ੍ਹੇ ਜਿਹੜੇ ਤਿੱਖੇ ਕਲਰ ਨਹੀਂ ਸੀ ਚੱਲਦੇ, ਬਰਾਈਟ ਕਲਰ ਨਹੀਂ ਸੀ ਚੱਲਦੇ। ਸੋ ਡਾਰਕ ਸ਼ੇਡ ਦੇ ਵਿੱਚ ਵੀ ਡਲ ਡਾਰਕ ਦੇ ਵਿੱਚ ਜਾਂਦੇ ਸੀ ਆਪਾਂ। ਸੋ ਹੁਣ ਜਿਵੇਂ ਬਰਾਈਟ ਦਾ ਥੋੜ੍ਹਾ ਟ੍ਰੈਂਡ ਆ ਗਿਆ। ਜਿਵੇਂ ਇਹ ਰੈੱਡ ਸੂਟ ਤੁਸੀਂ ਦੇਖ ਸਕਦੇ ਹੋ, ਇਹ ਜਾਰਜਟ 'ਤੇ ਬਣਿਆ ਹੋਇਆ ਜੀ। ਇਹ ਆਪਾਂ ਫ੍ਰੀ ਆਫ ਲੈਂਥ ਘੇਰੇ ਦਾ ਬਣਾਇਆ ਹੈਗਾ, ਕਿਸੇ ਨੂੰ ਵੀ ਚਾਹੀਦਾ ਸੋ ਆਪਣੇ ਤੋਂ ਇਹ ਸੂਟ ਲੈ ਸਕਦੇ ਆ। ਬਹੁਤ ਹੀ ਪਿਆਰਾ ਸੂਟ ਹੈ ਇਹ, ਜਿਵੇਂ ਇਹਦੇ ਤੇ ਹੈਂਡ ਵਰਕ ਹੋਇਆ ਹੋਇਆ, ਇਹ ਦੇਖੋ, ਔਰ ਉੱਪਰ ਤੱਕ ਇਹਦੇ ਜਿਵੇਂ ਲਾਈਨਸ ਜਾਂਦੀਆਂ, ਵਿੱਚ ਆਪਣੇ ਗੋਟੇ ਦਾ ਕੰਮ ਹੈਗਾ ਜੀ। ਇਹਦੇ ਸਾਰੇ ਦੇ ਵਿੱਚ ਗੋਟਾ ਪੱਤੀ ਲੱਗੀ ਹੋਈ ਹੈ, ਗੋਟੇ ਦੇ ਫਲਾਰ ਲੱਗੇ ਹੋਏ ਆ। ਸੋ ਤੁਸੀਂ ਦੇਖ ਸਕਦੇ ਹੋ, ਇਹ ਜਿਵੇਂ ਆਪਣੇ ਸੂਟ ਦੀ ਜਿਹੜੀ ਪੂਰੀ ਕੋਸਟ ਹੈਗੀ ਹੈ ਜੀ, ਇਹ ਗਿਆਰਾਂ ਪੰਜ ਸੌ ਹੋਊਗੀ। ਸੋ ਤੁਸੀਂ ਇਹਨੂੰ ਅਗਰ ਤੁਹਾਨੂੰ ਪਸੰਦ ਆਉਂਦਾ ਤੁਸੀਂ ਨਾਲ ਦੀ ਨਾਲ ਹੋਲਡ ਕਰਵਾ ਸਕਦੇ ਹੋ। ਸੋ ਇਹਦੇ ਨਾਲ ਔਰਗੈਂਜ਼ਾ ਦੁਪੱਟਾ ਹੈ ਜੀ, ਸਾਰੇ ਦੁਪੱਟੇ ਦੇ ਵਿੱਚ ਵੀ ਆਪਾਂ ਇਸ ਤਰ੍ਹਾਂ ਵਰਕ ਕੀਤਾ ਹੋਇਆ। ਇਹ ਦੇਖੋ, ਸਾਰੇ ਦੇ ਵਿੱਚ ਲਾਈਨਸ ਹੈ, ਫੁੱਲ ਹੈਵੀ ਹੈ ਜਿਹੜਾ ਦੁਪੱਟਾ ਹੈ। ਸੋ ਇਹ ਬਹੁਤ ਹੀ ਸੋਹਣੀ ਰੇਂਜ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇ ਰਹੇ ਹੈਗੇ ਆ, ਬਹੁਤ ਹੀ ਘੱਟ ਰੇਂਜ ਦੇ ਵਿੱਚ। ਸੋ ਇਹ ਇੱਕ ਜਦੋਂ ਤੁਸੀਂ ਇਹਨੂੰ ਵੀਅਰ ਕਰੋਗੇ ਤਾਂ ਇੱਕ ਫੁੱਲ ਸੂਟ ਵਾਲੀ ਲੁੱਕ ਆਉਣ ਵਾਲੀ ਹੈ। ਸੋ ਇਹਦੇ ਵਿੱਚ ਬਾਜੂ ਤੇ ਵੀ ਜਿਹੜਾ ਕੰਮ ਹੈਗਾ ਜੀ ਉਹ ਇਸ ਤਰ੍ਹਾਂ ਦਾ, ਓਨਲੀ ਸ਼ਰਟ ਦੇ ਫਰੰਟ ਤੇ ਤੇ ਬਾਜੂ ਤੇ ਕੰਮ ਹੈਗਾ। ਅਗਰ ਤੁਸੀਂ ਇਹਦੇ ਤੋਂ ਐਕਸਟਰਾ ਕਰਾਉਣਾ, ਅਗਰ ਤੁਸੀਂ ਹੋਰ ਫੈਬਰਿਕ 'ਚ ਜਾਣਾ, ਅਗਰ ਚਨੌਨ ਦੁਪੱਟਾ ਕਰਨਾ, ਸੋ ਇਹਦਾ ਜਿਹੜਾ ਪ੍ਰਾਈਜ਼ ਆ ਚੇਂਜ ਹੋ ਜਾਏਗਾ। ਸੋ ਬਾਜੂ ਤੇ ਹੋ ਗਿਆ, ਫਰੰਟ ਘੇਰਾ ਹੋ ਗਿਆ, ਦੁਪੱਟਾ ਹੋ ਗਿਆ। ਸੋ ਗਿਆਰਾਂ ਪੰਜ ਸੌ ਦੇ ਵਿੱਚ ਆਪਾਂ ਬਹੁਤ ਹੀ ਘੱਟ ਰੇਂਜ ਦੇ ਵਿੱਚ ਇਹ ਸੂਟ ਰੱਖਿਆ ਹੋਇਆ। ਸੋ ਤੁਸੀਂ ਇਹਨੂੰ ਆਪਣੇ ਮੈਰਿਜ ਲਈ ਤੁਸੀਂ ਟਰਾਈ ਕਰ ਸਕਦੇ ਹੋ। ਸੋ ਅੱਜ ਆਪਾਂ ਤੁਹਾਡੇ ਲਈ ਡਾਰਕ ਡਾਰਕ ਸੂਟ ਲੈ ਕੇ ਆਏ ਹਾਂ। ਸੋ ਅਗਰ ਮਤਲਬ ਅਬ ਤੁਹਾਨੂੰ ਵੀ ਜੱਜ ਹੋ ਜਾਏਗਾ ਕਿ ਜਿਹੜੇ ਡਾਰਕ ਸ਼ੇਡ ਆਉਣ ਵਾਲੇ, ਜਿਵੇਂ ਰੈੱਡ ਕਲਰ ਕਾਫੀ ਟ੍ਰੈਂਡ ਦੇ ਵਿੱਚ ਹੈ, ਸੋ ਤੁਸੀਂ ਰੈੱਡ ਕਲਰ ਦੇ ਵਿੱਚ ਜਾ ਸਕਦੇ ਹੋ ਅਗਰ ਤੁਸੀਂ ਵਰੀ ਬਣਾਉਣੀ ਆ ਜਾਂ ਕੋਈ ਮੈਰਿਜ ਲਈ ਸੂਟ ਬਣਾਉਣੇ ਆ, ਕਿਉਂਕਿ ਹੁਣ ਕਾਫੀ ਕਾਫੀ ਸੂਟ ਆ ਜਿਹੜੇ ਬਣਦੇ ਆ। ਸੋ ਉਹਦੇ ਲਈ ਤੁਸੀਂ ਇਹ ਸੂਟ ਸਿਲੈਕਟ ਕਰਕੇ ਰੱਖ ਸਕਦੇ ਹੋ। ਇਹ ਜਿਵੇਂ ਆਪਣੇ ਕੋਲੇ ਜਿਹੜਾ ਪਹਿਲਾ ਸੂਟ ਦਿਖਾਇਆ ਉਹ ਫ੍ਰੀ ਆਫ ਲੈਂਥ ਦਾ ਸੀਗਾ ਜੀ। ਇਹ ਜਿਵੇਂ ਆਪਣੇ ਕੋਲੇ ਚੌਵੀ ਪੰਤਾਲੀ ਦਾ, ਕਿਉਂਕਿ ਇਹਦੇ ਵਿੱਚ ਪ੍ਰੋਪਰ ਗਲਾ ਤੇ ਸਾਰਾ ਬਣਿਆ ਹੋਇਆ ਜੀ। ਤੁਸੀਂ ਦੇਖ ਸਕਦੇ ਹੋ ਨੀਚੇ ਬਾਰਡਰ ਹੈ ਜੀ, ਤਿੱਲੇ ਦਾ ਕੰਮ ਹੈ, ਡੋਰੀ ਤਿੱਲੇ ਦਾ। ਸੋ ਇਹਦੇ ਵਿੱਚ ਸਾਰੇ ਦੇ ਵਿੱਚ ਜਾਲ ਇਸ ਤਰ੍ਹਾਂ ਦੋ ਤਰ੍ਹਾਂ ਦੇ ਆਪਾਂ ਤਿੱਲਾ ਲਾ ਕੇ ਵਰਕ ਕੀਤਾ ਹੋਇਆ। ਸੋ ਜੋ ਤੁਸੀਂ ਇਹਨੂੰ ਵੀ ਵੀਅਰ ਕਰੋਗੇ ਤਾਂ ਬਹੁਤ ਹੀ ਪਿਆਰੀ ਲੁੱਕ ਆਏਗੀ। ਇਸ ਤਰ੍ਹਾਂ ਇਹਦੇ ਗਲੇ ਤੇ ਕੰਮ ਹੈ ਔਰ ਇਹਦਾ ਬਾਜੂ ਤੇ ਵੀ ਆਪਣੇ ਕੋਲੇ ਇਸ ਤਰ੍ਹਾਂ ਫਲਾਰ ਬਣਿਆ ਹੋਇਆ ਜੀ। ਸੋ ਇਹ ਤੁਸੀਂ ਵਿਦ ਚਨੌਨ ਦੁਪੱਟਾ ਵਿਦ ਲੇਸਿਸ ਵੀ ਕਰ ਸਕਦੇ ਹੋ, ਔਰਗੈਂਜ਼ਾ ਦੁਪੱਟੇ ਨਾਲ ਵੀ ਤੁਸੀਂ ਇਹ ਲੈ ਸਕਦੇ ਹੋ। ਸੋ ਇਹ ਤੁਹਾਡੀ ਚੋਇਸ ਤੇ ਹੋਊਗਾ, ਵਿਦਆਊਟ ਦੁਪੱਟਾ ਵੀ ਤੁਸੀਂ ਲੈ ਸਕਦੇ ਹੋ। ਸੋ ਇਹ ਹੈਗਾ ਜੀ ਬਿਲਕੁਲ ਹੀ ਡਾਰਕ ਸ਼ੇਡ ਦੇ ਉੱਪਰ, ਮਜ਼ੰਟਾ ਦੇ ਉੱਪਰ, ਇਹ ਵੀ ਬਹੁਤ ਪਿਆਰਾ ਬਣਿਆ ਹੋਇਆ। ਇਹ ਦੇਖੋ ਉੱਪਰ ਤੱਕ ਇਹਦੇ ਵਰਕ ਹੈ, ਦੋ ਸ਼ੇਡ ਦਾ ਇਹ ਵਰਕ ਕੀਤਾ ਹੋਇਆ। ਜਦੋਂ ਤੁਸੀਂ ਇਹਨੂੰ ਹੱਥ ਲਾ ਕੇ ਦੇਖਦੇ ਹੋ ਤਾਂ ਤੁਹਾਨੂੰ ਪਤਾ ਚੱਲਦਾ ਕਿ ਕਿੰਨਾ ਇਹ ਮੜਿਆ ਹੋਇਆ ਸੂਟ ਹੈ। ਮੈਂ ਤੁਹਾਨੂੰ ਇਹਦੀ ਬੈਕ ਵੀ ਦਿਖਾਉਣੀ ਹੈ ਜੀ, ਦੇਖੋ ਤੁਸੀਂ, ਕਿਉਂਕਿ ਆਪਾਂ ਨੂੰ ਕਈ ਵਾਰੀ ਕੰਮ ਦਾ ਜਦੋਂ ਤੁਹਾਡੇ ਕੋਲੇ ਪਹੁੰਚ ਜਾਂਦੇ ਆ ਤਾਂ ਆਪਾਂ ਫਿਰ ਪਤਾ ਚੱਲਦਾ ਕਿ ਇਹ ਕਿਸ ਤਰ੍ਹਾਂ ਦੇ ਸੂਟਸ ਬਣੇ ਹੋਏ ਆ। ਸੋ ਬਹੁਤ ਹੀ ਸਫਾਈ ਨਾਲ ਬਣਿਆ ਹੋਇਆ ਸੂਟ ਹੈ, ਡਬਲ ਸ਼ੇਡ ਦਾ ਤਿੱਲਾ ਲੱਗਿਆ ਹੋਇਆ, ਭਰ ਕੇ ਸ਼ੇਡ ਨਾਲ ਵਰਕ ਹੁੰਦਾ। ਸੋ ਇੱਕ ਅਲੱਗ ਕੰਸੈਪਟ ਹੈ ਜੀ ਵਰਕ ਦਾ। ਸੋ ਇਹ ਸੀ ਜੀ ਮਜ਼ੰਟਾ ਸ਼ੇਡ ਤੇ ਦੋ ਆਪਾਂ ਤੁਹਾਨੂੰ ਰੈੱਡ ਸੂਟ ਦਿਖਾਏ ਹੈਗੇ ਆ ਰੈੱਡ ਕਲਰ ਦੇ ਵਿੱਚ। ਸੋ ਜੋ ਵੀ ਪਸੰਦ ਹੈ ਤੁਸੀਂ ਬੁੱਕ ਕਰ ਸਕਦੇ ਹੋ, ਜਿਵੇਂ ਵੀ ਬਣਾਉਣੇ ਹੈਗੇ ਆ ਤੁਸੀਂ ਕਰ ਸਕਦੇ ਹੋ। ਸੋ ਇਹ ਲਾਈਟ ਸ਼ੇਡ ਤੇ ਵੀ ਬਣਾਉਣਾ ਉਹ ਵੀ ਬਣ ਜਾਏਗਾ। ਸੋ ਅੱਜ ਆਪਾਂ ਇੱਕ ਤਰ੍ਹਾਂ ਤੁਹਾਨੂੰ ਜਿਹੜੇ ਡਾਰਕ ਸ਼ੇਡ ਹੀ ਦਿਖਾਏ ਆ। ਸੋ ਹੋਪ ਸੋ ਮੈਨੂੰ ਉਮੀਦ ਹੈ ਤੁਹਾਨੂੰ ਪਸੰਦ ਆਏ ਹੋਣਗੇ ਤੇ ਤੁਸ ਤੁਸੀਂ ਆਰਡਰ ਜ਼ਰੂਰ ਕਰੋਗੇ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਸੂਟਸ ਆ ਜਿਹੜੇ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ।
ਇੰਨਾ ਸਾਰਾ ਪਿਆਰ ਦੇਣ ਲਈ ਜੀ, ਬਹੁਤ ਸਾਰਾ ਪਿਆਰ ਦੇ ਰਹੇ ਹੋ। ਜਿਵੇਂ ਵੀ ਅਸੀਂ ਆ, ਕਈ ਵਾਰ ਸਾਡੇ ਤੋਂ ਫੋਨ ਵੀ ਪਿਕ ਨਹੀਂ ਹੁੰਦਾ, ਸੋ ਕਿਉਂਕਿ ਕੰਮ ਹੀ ਇਸ ਤਰ੍ਹਾਂ ਦਾ ਹੁੰਦਾ ਹੈਗਾ। ਸੋ ਅਸੀਂ ਸਾਰਾ ਦਿਨ ਜਿਹੜਾ ਕੰਮ ਦੇ ਵਿੱਚ ਲੱਗੇ ਰਹਿੰਦੇ ਹਾਂ, ਕਿਉਂਕਿ ਆਰਡਰਸ ਕਾਫੀ ਹੁੰਦੇ ਆ, ਸੋ ਉਹਦੇ ਲਈ ਫੋਨ ਆ ਜਿਹੜਾ ਪਿਕ ਨਹੀਂ ਹੁੰਦਾ। ਮੈਂ ਸਾਰਿਆਂ ਨੂੰ ਰਿਕੁਐਸਟ ਪਹਿਲਾਂ ਵੀ ਕਰਦੀ ਹਾਂ, ਸੋ ਹੁਣ ਵੀ ਕਰੂੰਗੀ ਕਿ ਤੁਸੀਂ ਮੈਸੇਜ ਛੱਡਿਆ ਕਰੋ। ਇਹਦੇ ਨਾਲ ਤੁਸੀਂ ਵੀ ਬੜੇ ਰਹਿੰਦੇ ਹੋ, ਫ੍ਰੀ ਰਹਿੰਦੇ ਹੋ, ਕਿਉਂਕਿ ਤੁਸੀਂ ਇਹਦਾ ਸਕਰੀਨਸ਼ਾਟ ਲੈ ਲਿਆ, ਤੁਸੀਂ ਸੂਟ ਦੇਖਿਆ, ਤੁਹਾਨੂੰ ਪਸੰਦ ਆ ਗਿਆ, ਤੁਸੀਂ ਸਕਰੀਨਸ਼ਾਟ ਲਿਆ, ਉਹਦੀ ਸਾਨੂੰ ਭੇਜ ਕੇ ਨਾਲ ਪੀ ਪੀ ਜਿਵੇਂ ਵੀ ਤੁਸੀਂ ਬਣਾਉਣਾ, ਤੁਸੀਂ ਉਹਦਾ ਬਾਇਓਡਾਟਾ ਲਿਖ ਕੇ ਮੈਨੂੰ ਪ੍ਰਾਈਸ ਪੁੱਛ ਸਕਦੇ ਹੋ। ਸੋ ਜਦੋਂ ਹੀ ਮੇਰਾ ਟਾਈਮ ਲੱਗਦਾ ਜੀ, ਅਸੀਂ ਡੇਲੀ ਮੈਂ ਸਾਰੇ ਮੈਸੇਜਾਂ ਦਾ ਰਿਪਲਾਈ ਜਿਹੜਾ ਕਰਕੇ ਜ਼ਰੂਰ ਕਰਦੇ ਹਾਂ ਅਸੀਂ। ਸੋ ਅਸੀਂ ਕਿਵੇਂ ਵੀ ਕਰੀਏ, ਸੋ ਤੁਸੀਂ ਕਾਲ ਦੀ ਬਜਾਏ ਅਗਰ ਮੈਸੇਜ ਛੱਡੋ ਤਾਂ ਜ਼ਿਆਦਾ ਵਧੀਆ, ਤੁਹਾਨੂੰ ਨਾਲ ਦੀ ਨਾਲ ਰਿਪਲਾਈ ਆਊਗਾ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਸੂਟ ਸ਼ੇਅਰ ਕਰਦੇ ਰਹਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.